ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜਗਬਾਣੀ ਅਖਬਾਰ ਤੇ ਪੰਜਾਬ ਕੇਸਰੀ ਅਖਬਾਰ ਦੇ ਜਿਹੜੇ ਮਾਲਕ ਨੇ, ਜਿਨ੍ਹਾਂ ਨੂੰ ਮਹਾਸਾ ਪ੍ਰੈਸ ਜਲੰਧਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਦੋਂ ਵੀ ਤੁਸੀਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹੋਗੇ ਜਾਂ ਖਾਸ ਕਰਕੇ ਕਹਿ ਲਈਏ 1947 ਤੋਂ ਬਾਅਦ ਦਾ ਸਮਾਂ ਪੜ੍ਹੋਗੇ, 90-92 ਤੱਕ ਦਾ ਦੌਰ, ਉਹਦੇ ਵਿੱਚ ਕੋਈ ਵੀ ਸਿੱਖ ਇਤਿਹਾਸ ਦਾ ਐਸਾ ਪੰਨਾ ਨਹੀਂ ਆਉਣਾ ਜਿਸ ਕਾਂਢ ਦੇ ਵਿੱਚ ਮਹਾਸਾ ਪ੍ਰੈਸ ਦਾ ਨਾਂ ਨਾ ਬੋਲਦਾ ਹੋਵੇ। ਜਦੋਂ ਵੀ ਸਿੱਖਾਂ ਦੇ ਨਾਲ ਕਿਸੇ ਵੀ ਸਿੱਖ ਪ੍ਰਕਾਰ ਦੀ ਸਿੱਖਾਂ ਤੇ ਭੀੜ ਆਈ, ਮੁਸ਼ਕਲ ਬਣੀ, ਉੱਥੇ ਮਹਾਸਾ ਪ੍ਰੈਸ ਨੇ ਵੀ ਆਪਣਾ ਸਮਾਂ ਜਿਹੜਾ ਕਦੇ ਵਿਅਰਥ ਨਹੀਂ ਕੀਤਾ ਸਿੱਖਾਂ ਨੂੰ ਫਸਾਉਣ ਦੇ ਵਿੱਚ ਤੇ ਸਿੱਖਾਂ ਨੂੰ ਪਰੇਸ਼ਾਨ ਕਰਨ ਦੇ ਵਿੱਚ। ਦੋਸਤੋ, ਲਾਲਾ ਜਗਤ ਨਰੈਣ ਜਿਹੜੇ ਮਹਾਸਾ ਪ੍ਰੈਸ ਦੇ ਮਾਲਕ ਹੋਏ ਨੇ, ਉਹਨਾਂ ਨੂੰ ਹਰ ਇੱਕ ਗੁਰਸਿੱਖ ਜਾਣਦਾ ਜਿਹੜਾ ਸੰਘਰਸ਼ੀ ਸੀ, ਕਿ ਉਹਨਾਂ ਨੇ ਕਿਵੇਂ ਸਮੇਂ-ਸਮੇਂ ਤੇ ਚਾਹੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਣ, ਉਹਨਾਂ ਦੇ ਨਾਲ ਜਿਹੜੇ ਸਿੰਘ ਸੀ ਫਸਾਈ ਰੱਖੇ ਹੈ। ਅਖਬਾਰ ਦੇ ਵਿੱਚ ਇਹੋ ਜਿਹੀਆਂ ਸੰਪਾਦਕੀਆਂ ਲਿਖਣੀਆਂ ਤੇ ਇਹੋ ਜਿਹੀਆਂ ਟੀਕਾ ਟਿੱਪਣੀਆਂ ਕਰਨੀਆਂ, ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਗੁਰਸਿੱਖ ਦਾ ਜਿਹੜਾ ਖੂਨ ਹੈ ਉਹ ਖੋਲ ਉੱਠਦਾ ਸੀ। ਤੇ ਅੱਜ ਦੋਸਤੋ ਗੱਲ ਕਰਦੇ ਹਾਂ ਕਿ ਜਦੋਂ ਨਿਰੰਕਾਰੀ ਗੁਰਬਚਨ ਸਿੰਘ ਅੰਮ੍ਰਿਤਸਰ ਦੇ ਵਿੱਚ ਆਇਆ, ਉਹਦਾ ਜਿਹੜਾ ਸਮਾਗਮ ਸੀ ਉਹ ਲਾਲਾ ਜਗਤ ਨਰੈਣ ਨੇ ਹੀ ਖਾਸ ਕਰਕੇ ਜਿਹੜੇ ਬੰਦੇ ਸਮਾਗਮ ਕਰਵਾਉਣ ਵਾਲੇ ਸੀ, ਉਹਨਾਂ ਦੇ ਵਿੱਚ ਲਾਲਾ ਜਗਤ ਨਰੈਣ ਵੀ ਇੱਕ ਮੁੱਖ ਮਹਿਮਾਨ ਸੀ। ਜਦੋਂ 1978 ਦੇ ਵਿੱਚ 13 ਸਿੰਘ ਸ਼ਹੀਦ ਕੀਤੇ, ਸਿੱਧੀਆਂ ਨਿਰੰਕਾਰੀਆਂ ਨੇ ਗੋਲੀਆਂ ਮਾਰੀਆਂ, ਤੇ ਉਦੋਂ ਉਹਨਾਂ ਦਾ ਮਹਿਮਾਨ ਬਣਿਆ ਹੋਇਆ ਲਾਲਾ ਜਗਤ ਨਰੈਣ ਵੀ ਸੀ। ਜਦੋਂ ਦੋਸਤੋ 13 ਸਿੰਘ ਦਿਨ ਦਿਹਾੜੇ ਸ਼ਹੀਦ ਕਰ ਦਿੱਤੇ ਨਰਕਧਾਰੀਆਂ ਵੱਲੋਂ, ਉਸ ਤੋਂ ਬਾਅਦ ਕੇਸ ਚੱਲਿਆ। ਕੇਸ ਬਦਲ ਕੇ ਕਰਨਾਲ ਹਰਿਆਣੇ ਦੇ ਵਿੱਚ ਕਰ ਦਿੱਤਾ ਤੇ ਹਰਿਆਣੇ ਦੀਆਂ ਕਚਹਿਰੀਆਂ ਦੇ ਵਿੱਚ ਸਿੱਖਾਂ ਦੇ ਖਿਲਾਫ ਗਵਾਹੀ ਕਿਸ ਨੇ ਦਿੱਤੀ? ਲਾਲਾ ਜਗਤ ਨਰੈਣ ਤੇ ਜੀਵਨ ਸਿੰਘ ਉਮਰਾ ਨੰਗਲ, ਜਿਹੜੇ ਅਕਾਲੀ ਦਲ ਤੇ ਜਨਤਾ ਸਰਕਾਰ ਦੇ ਵਿੱਚ ਪੰਜਾਬ ਦੇ ਮਾਲ ਮੰਤਰੀ, ਕੈਬਨਿਟ ਮਿਨਿਸਟਰ ਸੀ। ਇਹਨਾਂ ਦੋਹਾਂ ਬੰਦਿਆਂ ਨੇ ਜਿਹੜੀ ਗਵਾਹੀ ਸੀ ਉਹ ਨਿਰੰਕਾਰੀ ਦੇ ਹੱਕ ਵਿੱਚ ਦਿੱਤੀ ਤੇ ਸਿੱਖਾਂ ਦੇ ਖਿਲਾਫ ਦਿੱਤੀ। ਆਹ ਤੁਸੀਂ ਜਿਹੜੇ ਸਬੂਤ ਹੈ ਵੀਡੀਓ ਦੇ ਵਿੱਚ, ਸਾਰੀ ਸੰਗਤ ਇੱਕ ਵਾਰ ਦੇਖੋ ਕਿਵੇਂ ਗਵਾਹੀ ਦਿੱਤੀ, ਕਿਵੇਂ ਬੋਲੇ। ਅਗਲੀ ਗੱਲਬਾਤ ਦੋਸਤੋ ਆਪਾਂ ਫਿਰ ਕਰਦੇ ਹਾਂ।
ਲਾਲਾ ਜਗਤ ਨਾਰਾਇਣ ਹਾਜ਼ਰ ਹੋ।
ਜੱਜ ਸਾਹਿਬ, 13 ਅਪ੍ਰੈਲ 1978 ਨੂੰ ਜੋ ਕੁਝ ਹੋਇਆ, ਮੈਂ ਉਸ ਦਾ ਚਸ਼ਮਦੀਦ ਗਵਾਹ ਹਾਂ। ਇਸ ਦਾ ਜ਼ਿੰਮੇਵਾਰ ਭਿੰਡਰਾਂਵਾਲਾ, ਅਖੰਡ ਕੀਰਤਨੀ ਜਥਾ ਤੇ ਇਹ ਸਿੱਖ ਆਪ ਨੇ। ਨਿਰੰਕਾਰੀਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ।
Order, order, order.
ਹਥਿਆਰਬੰਦ ਸਿੱਖ ਸਮਾਗਮ ਦੀ ਸ਼ਾਂਤੀ ਭੰਗ ਕਰਨ ਲਈ ਆਏ ਤੇ ਆਪਣੀ ਹਿਫਾਜ਼ਤ ਕਰਨ ਲਈ ਗੋਲੀਆਂ ਚਲਾਈਆਂ ਗਈਆਂ। ਅੱਛਾ ਜੀ।
ਸਰ ਜੀਵਨ ਸਿੰਘ ਹਾਜ਼ਰ ਹੋ।
ਜੱਜ ਸਾਹਿਬ, ਸੰਤ ਗੁਰਬਚਨ ਸਿੰਘ ਨਿਰੰਕਾਰੀ ਬਿਲਕੁਲ ਹੀ ਬੇਕਸੂਰ ਨੇ। ਮੈਂ ਖੁਦ ਵੇਖਿਆ, ਫੌਜਾ ਸਿੰਘ ਆਪਣੇ ਹਥਿਆਰਬੰਦ ਸਿੰਘਾਂ ਦੇ ਨਾਲ ਆਇਆ ਤੇ ਨਿਰੰਕਾਰੀਆਂ ਨੇ ਤਾਂ ਆਪਣੇ ਬਚਾਅ ਲਈ ਹਥਿਆਰ ਵਰਤੇ। ਚੰਗਾ ਹਜ਼ੂਰ। ਇਹਨਾਂ ਨਾਲ ਤਾਂ ਸਰਾਸਰ ਧੱਕਾ ਹੀ। Order, order, order. कोई ठोस सबूत ना होने के कारण अदालत गुरबचन सिंह को बाइज्जत बरी करती है और बाकी
ਤੁਸੀਂ ਸਾਰੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਸੁਣੀ ਹੈ, ਕਿਸ ਤਰ੍ਹਾਂ ਇਹ ਮਹਾਸਾ ਪ੍ਰੈਸ ਦੇ ਜਿਹੜੇ ਮਾਲਕ ਲਾਲਾ ਜਗਤ ਨਰੈਣ, ਜਗਬਾਣੀ ਅਖਬਾਰ ਵਾਲੇ, ਪੰਜਾਬ ਕੇਸਰੀ ਵਾਲੇ, ਤੁਹਾਨੂੰ ਸੌਖੇ ਕਰਕੇ ਦੱਸਦੇ ਹਾਂ, ਇਹਨਾਂ ਨੇ ਕਿਵੇਂ ਕਰਨਾਲ ਦੇ ਵਿੱਚ ਜਾ ਕੇ ਉਸ ਨਿਰੰਕਾਰੀ ਦੇ ਹੱਕ ਦੇ ਵਿੱਚ ਗਵਾਹੀ ਭੁਗਤਾਉਣੀ ਤੇ ਦੂਜਾ ਸਿਰ ਤੇ ਭਾਵੇਂ ਉਹਦੇ ਨੀਲੀ ਪੱਗ ਸੀ, ਚਿੱਟੇ ਕੱਪੜੇ ਪਾਏ ਹੋਏ ਜੀਵਨ ਸਿੰਘ ਉਮਰਾ ਨੰਗਲ, ਇਹਨੂੰ ਸੰਤ ਭਿੰਡਰਾਂ ਵਾਲਿਆਂ ਨੇ ਆਖਿਆ ਸੀ ਕਿ ਜਾ ਜੀਵਨ ਸਿਆਂ, ਜਾ ਕੇ ਤੂੰ ਨਿਰੰਕਾਰੀਆਂ ਦਾ ਸਮਾਗਮ ਬੰਦ ਕਰਕੇ ਆ। ਜੇਕਰ ਦੋਸਤੋ ਇਹ ਆਪਣੀ ਪਾਵਰ ਵਰਤਦਾ, ਸਮਾਗਮ ਨੂੰ ਬੰਦ ਕਰ ਦਿੰਦਾ, ਨਾ ਤੇ ਭਾਈ ਫੌਜਾ ਸਿੰਘ ਸ਼ਹੀਦ ਹੁੰਦਾ ਸੀ ਤੇ ਨਾ ਹੀ 13 ਸਿੰਘ ਸ਼ਹੀਦ ਹੋਣੇ ਸੀ ਤੇ ਨਾ ਹੀ ਮੁੜ ਕੇ 84 ਤੇ ਸ਼ਾਇਦ 90 92 ਵੀ ਨਾ ਆਉਂਦਾ। ਪਰ ਉਹਨੇ ਹੱਥ ਖੜ੍ਹੇ ਕਰ ਦਿੱਤੇ, ਕਹਿੰਦਾ ਜੀ ਸਾਡਾ ਜਨਤਾ ਦਲ ਦੀ ਸਰਕਾਰ ਹੈ, ਉਹਦੇ ਅੱਗੇ ਜ਼ੋਰ ਨਹੀਂ ਚੱਲਦਾ। ਮਤਲਬ ਕਿ ਉਹ ਵੀ ਲਾਲਾ ਜਗਤ ਨਰੈਣ ਦੇ ਨਾਲ ਇਹ ਵੀ ਜਿਹੜਾ ਬੰਦਾ ਸੀ ਜੀਵਨ ਸਿੰਘ ਉਮਰਾ ਨੰਗਲ, ਇਹ ਵੀ ਦੋਸਤੋ ਨਾਲ ਮਿਲਿਆ ਹੋਇਆ ਸੀ, ਤਾਂ ਕਰਕੇ ਇੰਨਾ ਵੱਡਾ ਜਿਹੜਾ ਹਾਦਸਾ ਵਾਪਰਿਆ ਤੇ ਇਸ ਤਰ੍ਹਾਂ ਜਾ ਕੇ ਇਹਨਾਂ ਨੇ ਕਚਹਿਰੀਆਂ ਵਿੱਚ ਗਵਾਹੀ ਦਿੱਤੀ। ਤੇ ਹੁਣ ਮੈਂ ਨਾਲ ਹੀ ਤੁਹਾਨੂੰ ਗੱਲ ਕਰਦਾ ਹਾਂ ਕਿ ਪੰਜਾਬੀ ਸੂਬਾ ਮੋਰਚਾ ਵੇਲੇ ਵੀ ਬੜਾ ਲਾਲਾ ਜਗਤ ਨਰਾਇਣ ਨੇ ਜ਼ੋਰ ਲਾਇਆ। ਇਹਨੇ ਕਿਹਾ ਕਿ ਹਿੰਦੀ ਭਾਸ਼ਾ ਲਿਖਿਆਓ। ਜਿੰਨੇ ਵੀ ਪੰਜਾਬ ਦੇ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਸੀ ਤੇ ਪਿੰਡਾਂ ਵਿੱਚ, ਇਹਨੇ ਜ਼ੋਰ ਪਾਇਆ, ਕਹਿੰਦਾ ਵੀ ਪੰਜਾਬੀ ਭਾਸ਼ਾ ਨਾ ਲਿਖਿਆਓ, ਸਾਰੇ ਜਾਣੇ ਹਿੰਦੀ ਲਿਖਿਆਓ ਤਾਂ ਕਿ ਸਿੱਖਾਂ ਦਾ ਜਿਹੜਾ ਸੂਬਾ ਉਹ ਨਾ ਬਣ ਸਕੇ। ਦੋਸਤੋ ਦੇਖੋ, ਖਾਂਦੇ ਪੰਜਾਬ ਦਾ ਸੀ, ਕਮਾਈ ਪੰਜਾਬ ਚੋਂ ਕਰਦੇ ਸੀ, ਪਰ ਹੱਥ ਕਿਹਦੇ ਵੱਢਦੇ ਸੀ? ਪੰਜਾਬੀਆਂ ਦੇ, ਕਿ ਪੰਜਾਬੀਆਂ ਨੂੰ ਆਪਣਾ ਸੂਬਾ ਨਾ ਮਿਲੇ। ਫਿਰ ਇਹ ਬੰਦੇ ਨੇ ਇੱਥੇ ਨਹੀਂ ਖੜਾ, ਪੰਜਾਬੀ ਸੂਬਾ ਤਾਂ ਇਹਨੇ ਲੰਗੜਾ ਸੂਬਾ ਬਣਾ ਦਿੱਤਾ। ਫਿਰ ਇਹਨੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਸਰਦਾਰ ਗੁਰਦਿਆਲ ਸਿੰਘ ਅਜਨੋਹਾ, ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀ ਮੌਕੇ ਦੇ, ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਉਹ ਅਮਰੀਕਾ ਗਏ ਹੋਏ ਸੀ ਵਿਦੇਸ਼ ਯਾਤਰਾ ਤੇ ਧਰਮ ਪ੍ਰਚਾਰ ਵਿੱਚ। ਤੇ ਉਦੋਂ ਦੋਸਤੋ ਫਿਰ ਇਹਨੇ 1981 ਦੇ ਵਿੱਚ ਇੱਕ ਬਿਆਨ ਦਿੱਤਾ ਉਹਨਾਂ ਦੇ ਜਾਣ ਤੋਂ ਮਗਰੋਂ। ਕਹਿੰਦਾ ਇਹ ਬੰਦੇ ਉੱਥੇ ਗਏ ਆ ਫਿਰਕੂ ਭਾਵਨਾ ਦਾ ਪ੍ਰਚਾਰ ਕਰਨ, ਕਹਿੰਦਾ ਇਹ ਦੇਸ਼ ਧਰੋਹੀ ਨੇ, ਇਹ ਦੇਸ਼ ਨੂੰ ਵੰਡਣਾ ਚਾਹੁੰਦੇ ਐ ਤੇ ਦੇਸ਼ ਨੂੰ ਵੰਡ ਕੇ ਵੰਡੀਆਂ ਪਾਉਣੀਆਂ ਚਾਹੁੰਦੇ ਐ। ਭਾਵ ਦੋਸਤੋ ਗਦਾਰ ਤੱਕ ਸ਼ਬਦ ਵਰਤਿਆ, ਜਿਹੜਾ ਧਰਮ ਯੁੱਧ ਮੋਰਚੇ ਫਿਲਮ ਵਿੱਚ ਵੀ ਦਿਖਾਇਆ ਗਿਆ, ਕਿਤਾਬਾਂ 'ਚ ਵੀ। ਇਹਨੇ ਦੋਨਾਂ ਨੂੰ ਜਿਹੜੇ ਮੁੱਖ ਸੀਗੇ ਵੱਡੀ ਸੰਸਥਾ, ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਦੂਜਾ ਅਕਾਲ ਤਖਤ ਦਾ ਜਥੇਦਾਰ, ਕਿਸ ਤਰ੍ਹਾਂ ਦੋਸਤੋ ਇਹਨਾਂ ਨੇ ਗਦਾਰ ਸ਼ਬਦ ਇਹਨੇ ਵਰਤਿਆ। ਸੰਤ ਜਰਨੈਲ ਸਿੰਘ ਦੇ ਕੋਲੇ ਸਿੰਘਾਂ ਨੇ ਅਖਬਾਰ ਦੇ ਵਿੱਚ ਦਿਖਾਇਆ, ਉਹ ਵੀ ਤੁਸੀਂ ਆਪਣੇ ਕੰਨੀ ਸੁਣੋ ਕਿ ਕਿਸ ਤਰ੍ਹਾਂ ਦਾ ਇਹਨੇ ਬਿਆਨ ਦਿੱਤਾ ਸੀ ਅਖਬਾਰ ਦੇ ਵਿੱਚ। ਦੋਸਤੋ,
ਪੰਜਾਬ ਵਿੱਚ ਮਰਦਮਸ਼ੁਮਾਰੀ ਹੋਈ, ਜਿਸ ਵਿੱਚ ਆਰਿਆ ਸਮਾਜ ਮੁਖੀ ਲਾਲਾ ਜਗਤ ਨਾਰਾਇਣ ਨੇ ਹਿੰਦੂਆਂ ਨੂੰ ਆਪਣੀ ਮਾਤ ਭਾਸ਼ਾ ਹਿੰਦੀ ਲਿਖਵਾਉਣ ਲਈ ਪ੍ਰੇਰਿਆ ਤੇ ਉਹਨੇ ਕਿਹਾ ਕਿ ਪੰਜਾਬੀ ਸਾਡੀ ਮਾਤ ਭਾਸ਼ਾ ਨਹੀਂ। ਪਰ ਉਹਨਾਂ ਵੱਲੋਂ ਪ੍ਰਕਾਸ਼ਿਤ ਇੱਕ ਪੰਜਾਬੀ ਅਖਬਾਰ ਨੂੰ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਚੇਚੇ ਤੌਰ ਤੇ ਆਪ ਪੜ੍ਹਦੇ ਹੁੰਦੇ ਸਨ।
ਅਖਬਾਰ ਪੜ੍ਹਿਆ ਕਿਸੇ ਨੇ?
ਕੀ ਗੱਲ ਹੋ ਗਈ ਸੰਤ ਜੀ? ਕੀ ਲਿਖਿਆ?
ਆ ਤੂੰ ਹੀ ਪੜ੍ਹ ਕੇ ਦੱਸ ਕੀ ਲਿਖਿਆ।
ਇਸ ਵਿੱਚ ਲਾਲਾ ਜਗਤ ਨਾਰਾਇਣ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਨੂੰ ਉਹਨਾਂ ਦੀ ਅਮਰੀਕੀ ਫੇਰੀ ਕਾਰਨ ਦੇਸ਼ ਧਰੋਹੀ ਅਤੇ ਦੇਸ਼ ਦੇ ਗੱਦਾਰ ਆਖਿਆ ਗਿਆ ਹੈ।
ਤਾਂ ਦੋਸਤੋ, ਇਹ ਤੁਸੀਂ ਦੋਨੇ ਬਿਆਨ ਆਪਣੇ ਕੰਨੀਂ ਸੁਣ ਲਏ ਕਿ ਕਿਸ ਤਰ੍ਹਾਂ ਇਹਨੇ ਗੁਰਚਰਨ ਸਿੰਘ ਟੌਹੜਾ ਤੇ ਗੁਰਦਿਆਲ ਸਿੰਘ ਅਜਨੋਹਾ ਨੂੰ ਗੱਦਾਰ ਸ਼ਬਦ ਵਰਤਿਆ ਤੇ ਕਰਨਾਲ ਦੇ ਵਿੱਚੋਂ 62 ਦੇ 62 ਜਿਹੜੇ 63 ਬੰਦੇ ਸੀ, ਉਹ ਵੀ ਬਰੀ ਕਰਾਏ। ਤਾਂ ਕਰਕੇ ਦੋਸਤੋ, ਜਿਹੜਾ ਇਹ ਅਖਬਾਰ ਹੈ, ਇਹਨੂੰ ਮੈਂ ਕਹਿ ਦੇਵਾਂ, ਇਹ ਕਦੇ ਵੀ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਰਿਹਾ। ਇਹਨੇ ਸਿੱਖਾਂ ਦੇ ਖਿਲਾਫ ਸਦਾ ਹੀ ਜ਼ਹਿਰ ਉਗਲਿਆ, ਕਦੇ ਵੀ ਇਹ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ। ਇਹ ਸਿੱਖਾਂ ਦਾ ਵੈਰੀ ਬਣ ਕੇ ਰਿਹਾ, ਦੁਸ਼ਮਣ ਬਣ ਕੇ ਰਿਹਾ। ਤਾਂ ਤੁਸੀਂ ਇਹ ਦੋਨੇ ਬਿਆਨ ਤੁਹਾਨੂੰ ਸਰਵਣ ਕਰਵਾਏ ਹੈ। ਇਸ ਤੋਂ ਬਾਅਦ 1981 ਦੇ ਵਿੱਚ ਫਿਰ ਜਿਹੜੀ ਇਹਦੀ ਮੌਤ ਹੈ ਲਾਲਾ ਜਗਤ ਨਰੈਣ ਦੀ, ਉਹ ਲੁਧਿਆਣਾ ਜਿਹੜਾ ਬਾਈਪਾਸ ਹੈ, ਜਲੰਧਰ ਬਾਈਪਾਸ, ਉੱਥੇ ਨਛੱਤਰ ਸਿੰਘ ਰੋਡੇ ਤੇ ਭਾਈ ਸਵਰਨ ਸਿੰਘ ਜਿਹੜੇ ਸੰਤਾਂ ਦੇ ਭਤੀਜੇ ਸੀ, ਉੱਥੇ ਜਿਹੜੀ ਮੌਤ ਹੈ, ਉੱਥੇ ਨਿਰੰਕਾਰੀ ਲਾਲਾ ਜਗਤ ਨਰੈਣ ਦੀ ਮੌਤ ਹੋ ਗਈ ਸੀ ਤੇ ਇਹਦੇ ਬੇਟੇ ਦੀ ਮੌਤ ਹੋ ਗਈ ਸੀ। ਇਹ ਦੋਸਤੋ ਸਾਰੀ ਜਿਹੜੀ ਕਹਾਣੀ ਸਟੋਰੀ ਸੀ, ਤੁਸੀਂ ਸਰਵਣ ਕੀਤੀ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।